ਮਿੰਟੂ ਜੀ, ਪਿਛਲੇ ਦਿਨੀ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਨਿੱਜੀ ਸਕੂਲਾਂ ਦੇ ਵਿੱਚ ਇੱਕ ਕੋਟਾ ਹੁੰਦਾ E W S quota, ਪੱਚੀ ਪਰਸੈਂਟ ਕੋਟਾ ਕਹਿੰਦੇ।
ਪਿਛਲੇ ਦਿਨ ਹੀ ਨਹੀਂ, ਪਿਛਲੇ ਇੱਕ ਸਾਲ ਤੋਂ E W S ਤੇ ਗੱਲ ਕਰਨ ਵਾਲਾ ਤੁਹਾਡਾ ਭਰਾ ਹੈ।
ਜੀ।
ਕਿਸੇ ਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ, ਮਾਫ ਕਰਨਾ।
ਹੂੰ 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 ਨਹੀਂ, ਚਲੋ ਮੇ- ਮੇਰੇ ਹੁੰਦੇ ਆਪਾਂ ਹੁਣੇ ਹੀ ਗੱਲ ਕੀਤੀ ਸੀ ਦੋ ਕੁ ਦਿਨ ਪਹਿਲੇ।
ਠੀਕ ਹੈ ਜੀ, ਇਹ ਹਾਂਜੀ ਹਾਂਜੀ ਤੇ ਇਹਦੇ ਤੇ ਮੈਂ ਬਕਾਇਦਾ ਵੀਡੀਓ ਵੀ ਬਣਾਇਆ ਹੋਇਆ, ਪੋਸਟਾਂ ਵੀ ਲਿਖੀਆਂ ਹੋਈਆਂ ਲੋਕਾਂ ਨੂੰ ਜਾਗਰਤ ਕਰਨ ਵਾਸਤੇ।
ਹੂੰ
ਠੀਕ ਹੈ ਜੀ, ਬਹੁਤ ਕੁਝ ਕੀਤਾ ਹੈ ਕਿ ਇਹ ਇੱਕ ਅਜਿਹਾ ਕੋਟਾ ਹੁੰਦਾ।
ਹੂੰ
ਹੁਣ ਕਰੋ ਗੱਲ, ਗਾਂਹ ਦੀ ਕਰਦੇ ਆ ਕਿ ਮੈਨੂੰ ਥੋੜਾ ਜਿਹਾ ਹਾਂ ਮਜ਼ਾ ਆਉਂਦਾ ਜਦੋਂ ਤੁਹਾਡੀ ਕੋਸ਼ਿਸ਼ ਕਿਤੇ ਸਫਲ ਹੁੰਦੀ ਹੈ ਕਿ ਘੱਟੋ ਘੱਟ ਐਟਲੀਸਟ ਪਤਾ ਲੱਗਣਾ ਚਾਹੀਦਾ।
ਜੀ। ਉਹ ਮੈਨੂੰ ਬਾਹਲੀ ਭੂਮਿਕਾ ਬੰਨਣ ਦੀ ਲੋੜ ਨਹੀਂ ਹੁਣ। ਜੀ, ਬਿਲਕੁਲ। ਹੂੰ
ਠੀਕ ਹੈ ਨਾ ਜੀ, ਕੀ ਚੱਲ ਰਿਹਾ। ਅਸੀਂ ਅੱਗੇ ਹੀ ਗੱਲ ਕਰ ਰਹੇ ਸੀ, ਅੱਜ ਮੇਰੇ ਕੋਲ ਗੈਸਟ ਆਏ ਆਸਟ੍ਰੇਲੀਆ ਤੋਂ, ਤੋਂ ਗੱਲਬਾਤ ਕਰ ਰਹੇ ਸੀਗੇ, ਤੇ ਜਦੋਂ ਉਹਨਾਂ ਨੂੰ ਮਾਈਕਰੋ ਲੈਵਲ ਤੇ ਇੱਥੇ ਪੰਜਾਬ 'ਚ ਕੀ ਹੁੰਦਾ, ਉਹ ਮੁੰਡੇ ਬਹੁਤ ਹੀ ਡੈਡੀਕੇਟਡ ਸੀਗੇ ਪੰਜਾਬ ਲਈ, ਯਤਨ ਕਰ ਰਹੇ ਆ ਕਿ ਪੰਜਾਬ ਦੇ ਲੋਕਾਂ ਲਈ ਕੁਝ ਕੀਤਾ ਜਾਵੇ।
ਹੂੰ ਹੂੰ ਹੂੰ
ਤਾਂ ਜਦੋਂ ਬਹੁਤ ਹੇਠਲੇ ਪੱਧਰ ਦੀ ਅਸੀਂ ਉਹਨਾਂ ਨੂੰ ਬਹੁਤ ਉੱਚ ਕੋਟੀ ਦੀ ਜਿਹੜੀ ਹੇਰਾਫੇਰੀ ਦੱਸੀ ਨਾ ਕਿ ਪੰਜਾਬ 'ਚ ਕੀ ਚੱਲਦਾ, ਤਾਂ ਬਸ ਉਹ ਤੇ ਕਹਿ ਲਓ ਕਿ ਦੰਗ ਰਹਿ ਗਏ।
ਜੀ। ਹੂੰ
ਸੋ ਬਹੁਤ ਕੁਝ ਹੈ।
ਬੰਦਾ ਹੈਰਾਨ ਹੋ ਜਾਂਦਾ।
ਮੇਰਾ ਯਤਨ ਰਹਿੰਦਾ ਨਿੱਜੀ ਤੌਰ ਤੇ ਕਿ ਦੇਖੋ ਤਨਖਾਹਾਂ ਲੈਂਦੇ ਆ, ਕੰਮ ਕਰਦੇ ਆ, ਰੋਟੀ ਖਾਂਦੇ ਆ, ਬੱਚੇ ਪਾਲਦੇ ਆ ਇਸ ਕਿੱਤੇ ਤੋਂ, ਪਰ ਐਕਸਟਰਾ ਕੁਝ ਹੋਰ ਕਰ ਜਾਈਏ ਵੀ ਜਿੱਦਣ ਰੈਸਟ ਮਿਲਦੇ।
ਹੂੰ ਜੀ। ਬਿਲਕੁਲ ਬਿਲਕੁਲ, ਖਾਸ ਕਰਕੇ ਐਜੂਕੇਸ਼ਨ ਨਾਲ ਜੁੜਿਆ ਹੋਇਆ ਮਸਲਾ ਜੇ ਹੋਵੇ ਤੇ ਜ਼ਰੂਰ ਜੇ ਜਾਣਕਾਰੀ ਹੋਵੇ ਤੇ ਸਾਂਝੀ ਕਰਨੀ ਚਾਹੀਦੀ ਹੈ।
ਸਰ ਜ਼ਰੂਰੀ ਆ, ਜ਼ਰੂਰੀ ਆ, ਜ਼ਰੂਰੀ ਆ। ਸਾਡੇ ਪੱਤਰਕਾਰ ਗੱਲ ਕਰਨ ਤੋਂ ਪਤਾ ਨਹੀਂ ਕਿਉਂ ਸੰਕੋਚ ਕਰਦੇ। ਮੈਂ ਸਰਕਾਰੀ ਕਾਲਜਾਂ ਤੋਂ ਲੈ ਕੇ ਬਹੁਤ ਮਤਲਬ ਕਿ ਸਿੱਖਿਆ ਸ਼ਾਸਤਰੀ ਵੀ ਜਿਹੜੇ ਆ ਨਾ ਸਾਡੇ ਕੁਛ ਮਿੱਤਰ, ਉਹ ਵੀ ਕਹਿੰਦੇ ਆ, ਬਸ ਇੱਕ ਵਾਰੀ ਉਹ ਮੈਨੂੰ ਸੁਨੇਹਾ ਭੇਜ ਦੇਣ ਵੀ ਆਹ ਕਰਨਾ ਤਾਂ ਕਰੀਦਾ ਜੀ।
ਹੂੰ ਜੀ। ਹੂੰ
I T I ਤੇ ਕੀਤਾ, ਸਾਰਿਆਂ ਤੇ ਕੀਤਾ, ਜਿਨ ਕਿਉਂਕਿ ਮੈਨੂੰ ਖੁਦ ਨੂੰ ਇੰਨੀ ਨੌਲੇਜ ਨਹੀਂ ਹੈਗੀ।
ਜੀ।
ਰਿਸਰਚ ਬੇਸ ਜਿੰਨੀ ਵੀ ਕੋਈ ਜਾਣਕਾਰੀ ਹੁੰਦੀ ਆ ਆਪਾਂ ਅੱਗੇ ਕਰਦੇ ਆ, ਉਹ ਫਰਜ਼ ਬਣਦਾ ਹੈ ਤਾਂ ਕਿ ਅਸੀਂ ਨਹੀਂ ਪੜ੍ਹ ਸਕੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਉਚੇਰੀ ਸਿੱਖਿਆ ਤੱਕ ਪਹੁੰਚਣ ਨਾ।
ਜੀ ਮਿੰਟੂ ਜੀ।
ਮੈਂ ਤੁਹਾਨੂੰ ਇੱਕ ਇੰਟਰਸਟਿੰਗ ਹੋਰ ਗੱਲ ਦੱਸਦਾ, ਆ ਲੁਧਿਆਣੇ ਕਰਕੇ ਸਭ ਕੁਝ ਹੋਣ ਡਿਆ ਨਾ, ਐਡੇ ਐਡੇ ਨੀਂਹ ਪੱਥਰ ਰੱਖੇ ਜਾ ਰਹੇ ਆ ਤੇ ਐਡੇ ਐਡੇ ਗਪੌੜ ਉੱਥੇ ਚੱਲਣ ਡਏ ਨੇ।
ਜੀ। ਹੂੰ
ਹਾਲੇ ਤੇ ਚੱਲਣੇ ਗਪੌੜਾਂ ਗਪੌੜੀਆਂ ਦੇ ਉੱਥੇ ਸਿੰਗ ਫਸਣੇ ਆ। ਜਿੱਦਾਂ ਕਹਿ ਲਓ ਕਿ ਆਪਾਂ ਦੇਖਦੇ ਆ ਰੀਲ ਯੁੱਗ ਦੇ ਵਿੱਚ ਕਿ ਮਤਲਬ ਕਿ ਇੱਕ ਮੁਕਾਬਲਾ ਜਿਹੜਾ ਨਾ ਉਹ ਬੇਵਕੂਫ ਲੋਕਾਂ ਦਾ ਵੀ ਚੱਲਣ ਡਿਆ ਇੰਟਰਨੈਟ ਦੀ ਦੁਨੀਆ ਦੇ ਵਿੱਚ।
ਜੀ। ਹੂੰ ਰਿਪਲਾਈ ਟੂ ਰਿਪਲਾਈ।
ਉਹ ਨਹੀਂ, ਉਹ ਉਹ ਵੀ ਛੱਡੋ, ਬੜਾ ਬੜਾ ਉੱਥੇ ਘਟੀਆਪਣ ਚੱਲਦਾ ਆ, ਉਹ ਵੀ ਛੱਡੋ।
ਹੂੰ
ਇੱਥੇ ਵੀ ਹੁਣ ਗਪੌੜੀਆਂ ਦਾ ਮਹਾ ਮੁਕਾਬਲਾ ਸਟਾਰਟ ਹੋਏਗਾ।
ਹੋਏਗਾ, ਬਿਲਕੁਲ।
ਤੇ ਇੱਕ ਸਾਰਿਆਂ ਨੂੰ ਤੁਸੀਂ ਲੁਧਿਆਣੇ ਵਾਲੇ ਜਾਂ ਉਸ ਹਲਕੇ ਵਾਲੇ ਸਵਾਲ ਕਰ ਸਕਦੇ ਹੋ ਸਮੇਤ ਭਗਵੰਤ ਮਾਨ ਦੇ ਕਿ ਉੱਥੇ ਸਰਕਾਰੀ ਕਾਲਜ ਕਿਉਂ ਨਹੀਂ ਹੈ ਜਿੱਥੇ ਬੱਚੇ ਬੀਐਡ ਕਰ ਸਕਣ, ਐਮ ਬੀਐਡ ਕਰ ਸਕਣ।
ਜੀ। ਹੂੰ
ਇਹ ਸਵਾਲ ਸਾਰਿਆਂ ਨੂੰ ਕਰਿਓ।
ਆਹੋ, ਇਸ ਸਵਾਲ ਦਾ ਜਵਾਬ ਦਿਓ, ਬਿਲਕੁਲ।
ਲੁਧਿਆਣਾ ਜਿਸ ਨੂੰ ਮਾਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ, ਉਹਦੇ ਵਿੱਚ ਐਡਾ ਵੱਡਾ ਸ਼ਹਿਰ, ਉਹਦੇ ਵਿੱਚ ਇਹ ਸਹੂਲਤ ਅੱਜ ਤੱਕ ਤੁਸੀਂ ਸਾਰੇ ਨਹੀਂ ਦੇ ਸਕੇ।
ਹੂੰ
ਬੁੱਢੇ ਨਾਲੇ ਦੀ, ਬੁੱਢੇ ਦਰਿਆ ਦੀ ਤੇ ਗੱਲ ਹੀ ਛੱਡ ਦਿਓ ਸਭ।
ਛੱਡ ਦਿਓ, ਉਹ ਤੇ ਵੱਡੀ ਗੱਲ ਹੋ ਜਾਂਦੀ ਫਿਰ ਇਸ ਤੋਂ ਵੀ।
ਹਾਂਜੀ ਹਾਂਜੀ। ਸੋ ਇਹ E W S ਤੇ ਮੈਂ ਤੁਹਾਨੂੰ ਦੱਸਿਆ ਕਿ ਰੌਲਾ ਪਾਇਆ ਸੀ, ਮੈਨੂੰ ਵਿਰੋਧ ਵੀ ਝੱਲਣਾ ਪਿਆ, ਕੁਝ ਨਿੱਜੀ ਮਤਲਬ ਕਿ ਕਹਿ ਲਓ ਕਿ ਬੰਦੇ ਦੀ ਸੋਚ ਹੁੰਦੀ ਹੈ ਆਪਣੀ ਆਪਣੀ, ਤੇ ਕੁਝ ਮਤਲਬ ਮੈਨੂੰ ਹੋਰ ਇਹਦੇ ਬਾਰੇ ਜਾਣਕਾਰੀ ਵੀ ਦਿੱਤੀ ਗਈ, ਕੁਝ ਮੇਰਾ ਵਿਰੋਧ ਵੀ ਹੋਇਆ ਕਿ ਇੱਦਾਂ ਜੀ ਉੱਦਾਂ, ਪਰ ਮੈਂ ਕਦੇ ਵੀ ਉਹ ਨਹੀਂ ਕੀਤਾ।
ਹੂੰ। ਜੀ।
ਜੋ ਗੱਲ ਕਰਨੇ ਵਾਲੀ ਆ ਤਾਂ ਉਹ ਸਮਾਂ ਤੁਹਾਨੂੰ ਸਹੀ ਸਿੱਧ ਕਰਦਾ।
ਹੂੰ।
ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਪਿਛਲੇ ਸਾਲ ਮੈਨੂੰ ਯਾਦ ਹੈ ਕਿ ਮੈਂ ਮੈਂ ਤੇ ਮੇਰੀ ਘਰ ਵਾਲੀ ਬਾਜ਼ਾਰ ਆਏ, ਉਹਨੇ ਜੁੱਤੀ ਲੈਣੀ ਸੀ, ਉਹ ਤੇ ਕਵੇ ਕਿ ਆਹ ਦੇਖ ਪੰਜਾਬੀ ਜੁੱਤੀਆਂ ਆਪਣੇ ਬਹੁਤ ਬਣਦੀਆਂ ਨਾ ਉਹ, ਤੇ ਮੈਂ ਉਧਰ ਉਸ ਪੋਸਟ 'ਚ ਉਲਝਿਆ ਹੋਇਆ ਸੀ ਜਵਾਬ ਦੇਣ 'ਚ।
ਜੀ। ਹੂੰ। ਜੀ ਬਿਲਕੁਲ। ਜੀ।
ਇਹ ਵੀ ਇੱਕ ਬੜਾ ਪੰਗਾ ਹੁੰਦਾ ਨਾ ਜਦੋਂ ਬਹਿਸ ਮੁਬਾਹਿਸਾ ਹੋ ਜਾਵੇ, ਤਾਂ ਫਿਰ ਮੈਨੂੰ ਤਾਂ ਬਈ ਫਿਰ ਨਾਲ ਛੱਡਣਾ ਹੀ ਪਿਆ।
ਬਿਲਕੁਲ, ਜਵਾਬ ਵੀ ਦੇਣੇ ਪੈਂਦੇ ਆ ਫਿਰ।
ਮੈਂ ਕਿਹਾ ਕਿਤੇ ਜੁੱਤੀ ਕਿਤੇ ਦੂਜਾ ਮਤਲਬ ਕਿ ਪਸੰਦ ਕਰਦਿਆਂ ਕਰਦਿਆਂ ਹੁੰਦਾ ਹੀ ਆ, ਤੁਹਾਨੂੰ ਪਤਾ ਹੀ।
ਹੂੰ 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 ਜੀ ਜੀ ਜੀ।
ਸੋ ਇਹ ਗੱਲ ਹੈ ਕਿ ਚਲੋ ਠੀਕ ਹੋ ਗਿਆ। ਹਾਂਜੀ, ਹੁਣ ਤੁਸੀਂ ਆਪ ਦਾ ਸਵਾਲ ਕਰ ਲਓ ਕਰਨਾ, ਮੇਰੇ ਕੋਲ ਤੇ ਬੋਲਣ ਲਈ ਬਹੁਤ ਕੁਝ ਹੈ ਜੀ।
ਖੈਰ ਮੈਂ ਮੈਂ ਜੀ ਜਗਦੀਪ ਸਿੰਘ ਜੀ ਕਹਿ ਰਹੇ ਸੀਗੇ ਕਿ ਈ ਈ ਡਬਲਯੂ ਐਸ ਕੋਟੇ ਦੇ ਵਿੱਚ ਵੀ ਕਰਪਸ਼ਨ ਬਹੁਤ ਹੈ। ਕਰਪਸ਼ਨ ਤੇ ਚਲੋ ਹੈ ਮਿੰਟੂ ਜੀ, ਇੱਕ ਚੀਜ਼ ਹੋਰ
ਨਹੀਂ, ਈ ਡਬਲਿਊ ਐਸ ਕੋ ਤਾਂ ਲਾਗੂ ਹੀ ਨਹੀਂ ਹੋਇਆ। ਰਾਈਟ ਟੂ ਐਜੂਕੇਸ਼ਨ 'ਚ ਤੇ ਅੱਜ ਤੱਕ ਲਾਗੂ ਹੀ ਨਹੀਂ ਹੋਇਆ।
ਮੈਂ ਉਹ ਹੀ ਦੱਸਣ ਲੱਗਿਆ ਸੀਗਾ।
ਇਹਨਾਂ ਨੇ ਨਿਯਮ ਬਣਾ ਦਿੱਤਾ ਸੀਗਾ ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ, ਉਹ ਲਾਗੂ ਨਹੀਂ ਸੀ ਹੋਇਆ।
ਹੂੰ।
ਈ ਡਬਲਿਊ ਐਸ ਕੀ ਹੈ ਕਿ ਜਿਹੜੇ ਨਿੱਜੀ ਸਕੂਲ ਆ, ਫਰਜ਼ ਕਰੋ ਉੱਥੇ ਸੌ ਸੀਟਾਂ ਨੇ, ਸੌ ਚੋਂ ਪੱਚੀ, ਮਤਲਬ ਕਿ ਜਾਤ ਆਧਾਰਿਤ ਨਹੀਂ ਹੁੰਦਾ, ਆਰਥਿਕ ਆਧਾਰ ਤੇ ਇੱਕ ਕੋਟਾ ਹੋ ਗਿਆ, ਇਕਨੋਮਿਕ ਵੀਕਰ ਸੈਕਸ਼ਨ ਜਿਹਦੇ ਵਿੱਚ ਜਨਰਲ ਵੀ ਆ ਗਏ ਨਾ।
ਜੀ। ਹੂੰ। ਆਰਥਿਕਤਾ ਦੇ ਆਧਾਰ ਤੇ। ਜੀ।
ਤਾਂ ਹੁਣ ਉਹ ਲਾਗੂ ਹੀ ਨਹੀਂ ਸੀ ਹੋਇਆ ਤੇ
ਪਰ ਮਾਨ ਸਾਹਿਬ ਤੇ ਜ਼ਿਕਰ ਕਰ ਰਹੇ ਸੀਗੇ ਕਿ ਬੱਚੇ ਪੜ੍ਹਨਗੇ, ਉਹ ਸੱਚੀ ਕੁਛ ਮਾੜਾ ਮੋਟਾ ਲਾਗੂ ਹੋਊਗਾ ਕਿ ਐਵੇਂ?
ਨਹੀਂ ਨਹੀਂ ਉਹ ਤੇ ਆਪਦੇ ਤੇ ਲੈ ਰਹੇ ਆ ਨਾ ਕਿ ਸਾਡੀ ਸਰਕਾਰ ਨੇ ਫੈਸਲਾ ਕੀਤਾ।
ਹੂੰ।
ਇੱਥੇ ਤੇ ਮਾਨ ਸਾਹਿਬ ਜਿਹੜਾ ਚੌਰਸ ਰੋਡ ਜਾਂਦੇ ਨੇ ਕਿ ਇਹ ਫੈਸਲਾ ਹਾਈ ਕੋਰਟ ਨੇ ਕੀਤਾ ਸੀਗਾ ਜਨਵਰੀ 'ਚ, ਠੀਕ ਹੈ ਜੀ।
ਹੂੰ। ਜੀ। ਹੂੰ।
ਜਨਵਰੀ 'ਚ ਉਹਨਾਂ ਨੇ ਮਤਲਬ ਕਿ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਸੀਗਾ ਕਿ ਜਿਹੜਾ ਨਵਾਂ ਅਕਾਦਮਿਕ ਸੈਸ਼ਨ ਸ਼ੁਰੂ ਹੋਏਗਾ, ਭਾਵ ਅਪ੍ਰੈਲ 'ਚ ਆਪਾਂ ਮੰਨਦੇ ਹੁੰਦੇ ਉਹਨੂੰ, ਕਿ ਉਹਦੇ 'ਚ ਤੁਹਾਨੂੰ ਇਹ ਕੋਟਾ ਦੇਣਾ ਪੈਣਾ।
ਹੂੰ ਹੂੰ ਜੀ ਜੀ ਜੀ। ਜੀ।
ਤਾਂ ਜਦੋਂ ਇਹ ਮੁਕੱਦਮਾ ਹਾਰ ਗਿਆ, ਕੇਸ ਹਾਰ ਗਿਆ ਜਾਂ ਜੋ ਮਰਜ਼ੀ ਕਹਿ ਲਓ, ਪਟੀਸ਼ਨ ਕਰਤਾ ਜਿੱਤ ਗਏ, ਤਾਂ ਉਹ ਲਾਗੂ ਕਰਨਾ ਪੈਣਾ ਸੀ।
ਹੂੰ।
ਤੇ ਇਹਦੇ 'ਚ ਦੱਸੋ ਕਿ ਸਰਕਾਰ ਦੀ ਪ੍ਰਾਪਤੀ ਕੀ ਹੈ? ਸ਼ਿਕੂ ਕਿ ਇਹ ਤਾਂ ਤਿੰਨ ਸਾਲ ਸਗੋਂ ਉਸ ਨੂੰ ਲਾਗੂ ਹੀ ਨਹੀਂ ਕਰਵਾ ਪਾਏ, ਇਹ ਤੇ ਤਿੰਨ ਸਾਲ ਉਸ ਨੂੰ ਲਾਗੂ ਹੀ ਨਾ ਕਰ ਪਾਏ, ਤੇ ਹਾਈ ਕੋਰਟ ਦੀ ਰੂਲਿੰਗ ਤੋਂ ਬਾਅਦ ਜਾਂ ਫੈਸਲੇ ਤੋਂ ਬਾਅਦ ਹੁਣ ਲਾਗੂ ਕਰ ਦਿੱਤਾ।
ਕੀ ਹੈ? ਲਾਗੂ ਨਹੀਂ ਕਰ ਰਹੇ, ਬਿਲਕੁਲ ਬਿਲਕੁਲ। ਜੀ।
ਸਰ ਗੱਲ ਇਹ ਆ ਕਿ ਭਾਈ ਮਤਲਬ ਮਸਲਾ ਕੀ ਹੈ ਕਿ ਇਹਦੇ 'ਚ ਨਿੱਜੀ ਸਕੂਲ ਸਾਹਮਣੇ ਆ ਗਏ,
ਹੂੰ। ਜੀ।
ਉਹ ਕਹਿੰਦੇ ਕਿ ਅਸੀਂ ਤਿਆਰ ਆ। ਮੈਂ ਇਹਦੇ ਤੇ ਵੀਡੀਓ ਕੀਤੀ ਹੈ ਬਕਾਇਦਾ, ਮੇਰੇ ਪੇਜ ਤੇ ਪਈ ਹੋਣੀ ਆ ਅੱਜ ਤੋਂ ਤਿੰਨ ਕੁ ਹਫ਼ਤੇ ਪਹਿਲਾਂ।
ਹੂੰ। ਜੀ।
ਨਿੱਜੀ school dot with data, fact figure ਸਭ ਕੁਝ, ਕਿੰਨੇ ਸਕੂਲ ਆ, ਕਿਹੜੇ ਕਿਹੜੇ ਬੋਰਡ ਨਾਲ ਐਫੀਲੀਏਟਡ ਆ, ਕੀ ਹਿਸਾਬ ਕਿਤਾਬ ਆ, ਕਿੰਨੇ ਨੇ ਨਿੱਜੀ ਸਕੂਲ, ਟੋਟਲ ਸਭ ਕੁਝ ਦਿੱਤਾ ਹੋਇਆ, ਐਵਰੀਥਿੰਗ।
ਹੂੰ ਹੂੰ ਹੂੰ। ਜੀ।
ਅੱਛਾ ਗੱਲ ਇਹ ਆ ਕਿ ਉਹਨਾਂ ਨੂੰ ਪੇ ਕੌਣ ਕਰੂਗਾ? ਸਰ ਇਹਦੇ 'ਚ ਇਹ ਨਹੀਂ ਹੈਗਾ ਕਿ ਕੋਟਾ ਲੈ ਲਓ।
ਬਿਲਕੁਲ।
ਆਪਣੇ ਇੱਥੇ ਮੰਨ ਲਓ ਮਲੋਟ ਦਾ ਕੋਈ ਬਹੁਤ ਵੱਡਾ ਸਕੂਲ ਆ, ਏ ਬੀ ਸੀ, ਤਿੰਨ ਚਾਰ ਹੀ ਆ ਨਾ ਨਿੱਜੀ ਸਕੂਲ, ਕਿ ਆਪਾਂ ਚਲੇ ਗਏ ਕਿ ਠੀਕ ਆ, ਆਪਾਂ ਦਿੱਤੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਅਰਜ਼ੀ ਦਿੱਤੀ ਕਿ ਭਾਈ ਮੇਰਾ ਕੋਟਾ ਬਣਦਾ, ਮੇਰੀ ਇੱਥੇ ਐਡਮਿਸ਼ਨ ਕਰਾਓ ਜੀ।
ਜੀ। ਹੂੰ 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 ਬਿਲਕੁਲ। ਜੀ।
ਸਰ ਉਹਦੇ 'ਚ ਦੋ ਸ਼ਰਤਾਂ ਨੇ।
ਹੂੰ।
ਇੱਕ ਤੇ ਹੈ ਕਿ ਤੁਹਾਡੇ ਤਿੰਨ ਕਿਲੋਮੀਟਰ ਏਰੀਏ 'ਚ ਸਰਕਾਰੀ ਸਕੂਲ ਨਹੀਂ ਹੋਣਾ ਚਾਹੀਦਾ।
ਜੀ।
ਆਪਣਾ ਕੋਈ ਏਰੀਆ ਮੈਨੂੰ ਲੱਗਦਾ ਐਸਾ ਹੋਣਾ ਹੀ ਨਹੀਂ ਹੈ।
ਹੂੰ।
ਕੋਈ ਕੋਈ ਐਸਾ ਪਿੰਡ ਹੋਏਗਾ ਜਿਹਦੇ ਤਿੰਨ ਮੀਟਰ ਦੇ ਦਾਇਰੇ 'ਚ ਸਕੂਲ ਨਾ ਹੋਵੇ ਸਰਕਾਰੀ?
ਹਾਂ। ਤਿੰਨ ਕਿਲੋਮੀਟਰ ਦੇ। ਜੀ।
ਹਾਂਜੀ, ਵੱਡੀ ਸ਼ਰਤ ਇਹੋ ਆ।
ਹੂੰ।
ਫਿਰ ਜਿਹੜੀ ਆਰਥਿਕ ਸੀਮਾ ਹੈ ਜਿਹੜੀ ਤੁਹਾਡੀ ਕਮਾਈ ਦੀ, ਉਹ ਹੋਏਗੀ।
ਜੀ ਜੀ।
ਤੇ ਫਿਰ ਇਹਦੇ 'ਚ ਪ੍ਰੋਸੀਜਰ ਇਹ ਆ ਕਿ ਜਾਂ ਤਾਂ ਜਿਹੜਾ ਅਧਿਕਾਰੀ ਆ ਸਮਰੱਥ, ਉਹਦੇ ਕੋਲ ਜਾ ਕੇ ਅਰਜ਼ੀ ਪਾਓ ਜਾਂ ਜ਼ਿਲ੍ਹਾ ਸਿੱਖਿਆ ਅਫਸਰ ਕੋਲ ਜਾਓ, ਕੋਟਾ ਤੁਹਾਨੂੰ ਮਿਲ ਜਾਏਗਾ।
ਉਹ ਹੋਏ। ਜੀ। ਹੂੰ।
ਕੋਟਾ ਦੇਣ ਤੋਂ ਦੇਖੋ ਗੱਲ ਇਹ ਆ ਕਿ ਆਂਹਦੇ ਹੁੰਦੇ ਲਾਗੀਆਂ ਨੇ ਲਾਗ ਲੈਣੇ, ਭਾਵੇਂ ਜਾਂਦੀ ਰੰਡੀ ਹੋ ਜਾਏ।
ਜੀ।
ਗੱਲ ਤੇ ਇਹ ਹੈ ਨਾ ਕਿ ਨਿੱਜੀ ਸਕੂਲ ਵਾਲਿਆਂ ਨੇ ਤੇ ਪੈਸੇ ਲੈਣੇ ਆ, ਉਹ ਸਰਕਾਰ ਤੋਂ ਲੈਣਗੇ, ਤੇ ਸਰਕਾਰ ਕੋਲ ਪੈਸੇ ਹੈ ਕਿੱਥੇ ਨੇ, ਮੈਨੂੰ ਦੱਸੋ।
ਪੈਸੇ ਲੈਣੇ ਆ, ਬਿਲਕੁਲ, ਬੱਚਾ ਕਿੱਥੋਂ ਆ ਰਿਹਾ ਜੀ। ਇੱਥੇ ਆ ਕੇ ਤੇ ਅੜ ਜਾਂਦੀ ਕੁੰਡੀ, ਤਾਂ ਹੀ ਤੇ ਬੋਲ ਨਹੀਂ ਰਹੇ।
ਇੱਥੇ ਆ ਕੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ। ਤਾਂ ਗੱਲ ਇਹ ਆ ਕਿ ਭਾਈ ਤੁਸੀਂ ਦਿਓ ਪੈਸੇ ਇਹਨਾਂ ਨੂੰ, ਇਹ ਤੇ ਤਿਆਰ ਆ।
ਜੀ। ਹੂੰ।
ਇਸ਼ਕੇ ਦੇ ਅੱਗ ਨੂੰ ਮਚਾ ਦੇ ਗੋਰੀਏ, ਅਸੀਂ ਤੇ ਮਚਣੇ ਨੂੰ ਤਿਆਰ ਬੈਠੇ ਹੋ।
ਜੀ ਜੀ।
ਨਿੱਜੀ ਸਕੂਲ ਵਾਲੇ ਤਾਂ ਕਹਿੰਦੇ ਸਗੋਂ ਵਧੀਆ, ਕੋਈ ਕੋਈ ਸੀਟ ਖਾਲੀ ਉਹ ਵੀ ਭਰੀ ਜਾਊਗੀ ਸਾਡੀ।
ਹੂੰ, ਸਾਡੇ ਪੱਚੀ ਤੇ ਪੱਕੇ ਹੋ ਜਾਣਗੇ, ਪੱਚੀ ਤੇ ਪੱਕੇ ਹੋ ਜਾਣਗੇ ਸਾਡੇ, ਹਨਾ।
ਹਾਂ, ਪੱਚੀ ਪੱਚੀ ਪੰਜਾਹ ਉਹਨਾਂ ਦੀ ਤੇ ਵਾਹ ਵਾਹ ਆ, ਪਰ ਪੈਸੇ ਕਿੱਥੋਂ ਦੇਊਗੀ?
ਜੀ।
ਕਈ ਸਕੀਮਾਂ ਨੇ ਸਾਡੀਆਂ ਜਿਹੜੀਆਂ ਮਤਲਬ ਕਿ ਜੋ ਰਾਜ ਸਰਕਾਰ ਦਾ ਹਿੱਸਾ ਹੁੰਦਾ, ਉਸ ਹਿੱਸੇਦਾਰੀ ਦੇ ਬੰਦ ਹੋਣ ਦੇ ਚੱਲਦਿਆਂ ਉਹ ਸਕੀਮਾਂ ਜਿਹੜੀਆਂ, ਤੁਸੀਂ ਆਯੁਸ਼ਮਾਨ ਦਾ ਦੇਖੋ ਕਿੰਨਾ ਰੌਲਾ ਪਿਆ ਸੀ, ਹਸਪਤਾਲਾਂ ਨੇ ਹੱਥ ਖੜੇ ਕਰ ਦਿੱਤੇ ਕਿ ਨਾ ਵੇ ਸੱਜਣਾ ਨਾ, ਬੁਲਾ ਵੀ ਰਹਿੰਦੇ ਨਾ, ਨਾ ਹੈ ਨਾ ਵੇ ਸੱਜਣਾ ਨਾ ਕਿ ਹੋਰ ਸਤਾਉਣਾ ਤੂੰ।
ਹੂੰ। ਹੂੰ। ਜੀ। ਹੂੰ।
ਉਹ ਕਹਿੰਦੇ ਕਿ ਭਾਈ ਨਾ ਵੇ ਸੱਜਣਾ ਨਾ, ਅਸੀਂ ਨਹੀਂ ਇਲਾਜ ਕਰ ਸਕਦੇ ਵੀਰੇ, ਪੈਸੇ ਸੁੱਟੋ, ਪੈਸਾ ਫੈਂਕ ਤਮਾਸ਼ਾ ਦੇਖ।
ਬਿਲਕੁਲ, ਪੈਸੇ ਦਿਓ ਜੀ।
ਸੋ ਮੇਨ ਤੇ ਇਹੀ ਗੱਲ ਆ ਨਾ, ਭਾਉ ਚੌਂਕੇ ਗੱਲ ਉੱਥੇ ਹੀ ਆ ਕੇ ਖਲੋਣੀ ਹੈ ਸਭ, ਠੀਕ ਹੈ ਨਾ, ਕਿ ਭਾਈ ਪੈਸਾ ਦਿਓ।
ਹੂੰ। ਹੂੰ।
ਤੇ ਪੈਸੇ ਜੇ ਹੈਗੇ ਨੇ ਮਾਨ ਸਾਹਿਬ ਹੋਰਾਂ ਕੋਲ ਤਾਂ ਫਿਰ ਸਕੂਲ ਆਫ ਐਮੀਨੈਂਸ ਦੇ ਨਾਲ ਇਹ ਵੀ ਕੋਟਾ ਚੱਲੂਗਾ, ਤੇ ਤੁਹਾਨੂੰ ਪੈਸੇ ਜਿਹੜੇ ਆ ਉਹ ਦੇਣੇ ਪੈਣਗੇ, ਦੇ ਦਿਓ ਜੀ।
ਜੀ। ਹੂੰ, ਨਹੀਂ ਤੇ ਚਲੋ ਬਹਾਨੇ ਨੇ। ਖੈਰ, ਇੱਕ ਮਿੱਤਰ ਕੁਲਮੀਤ ਗਿੱਲ ਜੀ ਦੱਸ ਰਹੇ ਨੇ ਮਿੰਟੂ ਜੀ, ਕਹਿੰਦੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਕਹਿੰਦੇ ਇੱਕ ਵੀ ਮੁੰਡਿਆਂ ਦਾ ਸਰਕਾਰੀ ਕਾਲਜ ਨਹੀਂ ਹੈਗਾ, ਕਹਿੰਦੇ ਇੱਥੋਂ ਤੱਕ ਕਿ ਸਕੂਲ ਵੀ ਇੱਕੋ ਹੈ। ਔਰ ਸੁਖਬੀਰ ਸੰਧੂ ਜੀ ਕਹਿ ਰਹੇ ਕਿ ਦੁੱਖ ਦੀ ਗੱਲ ਤਾਂ ਇਹ ਹੈ ਕਿ ਪੰਜਾਬ ਤੋਂ ਬਾਹਰ ਬੈਠੇ ਪੰਜਾਬੀਆਂ ਨੂੰ ਪੰਜਾਬ ਦੀ ਜ਼ਿਆਦਾ ਫਿਕਰ ਹੈ। ਨਹੀਂ ਖੈਰ, ਐਸਾ ਨਹੀਂ ਆਪਾਂ ਕਹਿ ਸਕਦੇ, ਪੰਜਾਬੀਆਂ ਨੂੰ ਇੱਥੇ ਵੀ ਬੜੀ ਫਿਕਰ ਹੈ, ਪਰ ਇੱਥੋਂ ਵਾਲੇ ਵੀ ਵਿਚਾਰੇ ਜ਼ੋਰ ਲਾ ਰਹੇ ਆ, ਸਰਕਾਰਾਂ ਹੁਣ ਕਿਸੇ ਤਰ੍ਹਾਂ ਵੀ ਨਹੀਂ ਸੁਣ ਰਹੀਆਂ।